ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੀ ਫਿਸ਼ ਮਾਰਕੀਟ ਦੇ ਵਿੱਚ ਇੱਕ ਵਿਅਕਤੀ ਜਦੋਂ ਸ਼ਾਪਿੰਗ ਕਰਦੇ ਹੋਏ ਲੰਘਿਆ ਤਾਂ ਉਸ ਦਾ ਪਰਸ ਜਿਹੜਾ ਆ ਉਹ ਡਿੱਗ ਜਾਂਦਾ ਆ। ਪਰਸ ਦੇ ਵਿੱਚ ਉਹਦੇ ਬਹੁਤ ਸਾਰੇ ਡਾਕੂਮੈਂਟਸ ਜਿਵੇਂ ਕਿ ਆਧਾਰ ਕਾਰਡ ਤੇ ਲਾਇਸੈਂਸ, ਆਰ ਸੀ ਵਗੈਰਾ ਪਏ ਹੋਏ ਸੀ, ਜਿੱਥੋਂ ਪਤਾ ਲੱਗ ਸਕਿਆ ਕਿ ਇਹ ਲ- ਕਿਹਦਾ ਬਟੂਆ ਡਿੱਗਿਆ ਹੋਇਆ ਹੈ ਤੇ ਉਹਦੇ ਵਿੱਚ ਇੱਕ ਵਿਜ਼ਿਟਿੰਗ ਕਾਰਡ ਹੋਣ ਦੇ ਕਰਕੇ ਜਿਹੜਾ ਆ ਉਹਦੇ ਨਾਲ ਕੰਟੈਕਟ ਕਰਨਾ ਵੀ ਜਿਹੜਾ ਆ ਉਹ ਪੋਸੀਬਲ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿੱਥੇ ਅੱਜ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਜਿਹੜੀਆਂ ਨੇ ਉਹ ਚੱਲਦੀਆਂ ਪਈਆਂ ਨੇ। ਥੋੜ੍ਹੇ ਥੋੜ੍ਹੇ ਪੈਸਿਆਂ ਨੂੰ ਵੀ ਜਿਹੜਾ ਆ ਲੋਕ ਦੇਖ ਕੇ ਤੇ ਜਿਹੜਾ ਆ ਬੇਈਮਾਨ ਹੋ ਜਾਂਦੇ ਨੇ। ਉੱਥੇ ਹੀ ਇੱਕ ਬਟੂਆ ਜੋ ਕਿ ਪੈਸਿਆਂ ਦੇ ਨਾਲ ਭਰਿਆ ਹੋਇਆ ਸੀ, ਪੈਸਿਆਂ ਦੇ ਨਾਲ ਭਰੇ ਹੋਏ ਬਟੂਏ ਨੂੰ ਵੇਖ ਕੇ ਵੀ ਈਮਾਨ ਨਹੀਂ ਡੋਲਿਆ ਇਸ ਸ਼ਖਸ ਦਾ, ਜੋ ਕਿ ਆਮ ਆਦਮੀ ਪਾਰਟੀ ਦੇ ਇੱਕ ਇਮਾਨਦਾਰ ਵਲੰਟੀਅਰ ਨੇ। ਉਹਨਾਂ ਨੇ ਇਹ ਪਰਸ ਜਦੋਂ ਦੇਖਿਆ ਤਾਂ ਫੜ ਕੇ ਪੈਸੇ ਦੇਖੇ, ਭਰਿਆ ਹੋਇਆ ਸੀ ਤੇ ਉਹਦੇ ਵਿੱਚੋਂ ਜਦੋਂ ਉਹ ਉਸ ਸ਼ਖਸ ਦਾ ਨੰਬਰ ਮਿਲ ਜਾਂਦਾ ਤੇ ਤੁਰੰਤ ਉਸ ਨੂੰ ਫੋਨ ਕਰਕੇ ਜਿਹੜਾ ਆ ਸੱਦ ਲਿਆ ਜਾਂਦਾ ਆ ਤੇ ਕਿਹਾ ਜਾਂਦਾ ਕਿ ਵੀਰ ਜੀ, ਤੁਹਾਡੀ ਕੋਈ ਚੀਜ਼ ਡਿੱਗੀ ਹੋਈ ਹੈ। ਤਾਂ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਦਾ ਬਟੂਆ ਗਾਇਬ ਸੀ। ਫਿਰ ਉਹਨਾਂ ਨੇ ਜਿਹੜਾ ਆ ਇੱਥੇ ਆ ਕੇ ਅ, ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਇਸ ਸ਼ਖਸ ਦੇ ਨਾਲ ਜਿਹੜਾ ਆ ਉਹ ਰਾਬਤਾ ਕੀਤਾ। ਰਾਬਤਾ ਕਰਨ ਤੋਂ ਬਾਅਦ ਆ ਜਿਹੜਾ ਆ ਮੀਡੀਆ ਦੇ ਸਾਹਮਣੇ ਆ ਕੇ ਬਿਲਕੁਲ ਬਾਇੱਜ਼ਤ ਬੜੇ ਹੀ ਵਧੀਆ ਤਰੀਕੇ ਦੇ ਨਾਲ, ਮਾਨ ਸਨਮਾਨ ਦੇ ਨਾਲ ਜਿਹੜਾ ਆ ਇਹ ਉਹਦੇ ਡਾਕੂਮੈਂਟ, ਬਟੂਆ ਤੇ ਉਹਦੇ ਜਿੰਨੇ ਵੀ ਪੈਸੇ ਸੀ ਉਹ ਵਾਪਸ ਕਰ ਦਿੱਤੇ ਤੇ ਨਾਲ ਦੀ ਨਾਲ ਇਮਾਨਦਾਰੀ ਦੀ ਮਿਸਾਲ ਵੀ ਕਾਇਮ ਕੀਤੀ। ਤੁਹਾਨੂੰ ਦੱਸ ਦਈਏ ਕਿ ਇਹ ਬਟੂਆ ਦੇ ਕੇ ਜਿਹੜਾ ਆ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੋਈ ਤੇ ਦੂਸਰੇ ਪਾਸੇ ਜਿਨ੍ਹਾਂ ਦਾ ਬਟੂਆ ਇਹ ਗਵਾਚਾ ਹੋਇਆ ਸੀ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਇਸ ਦੇ ਉੱਤੇ ਖੁਸ਼ੀ ਹੋਈ ਕਿ ਉਹਨਾਂ ਦਾ ਗਵਾਚਿਆ ਹੋਇਆ ਪਰਸ ਤੇ ਪੈਸੇ ਜਿਹੜੇ ਆ ਉਹ ਆਰਾਮ ਦੇ ਨਾਲ ਮਿਲ ਗਏ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਇਹੋ ਜਿਹੀ ਇਮਾਨਦਾਰੀ ਕਾਇਮ ਰਹਿਣੀ ਚਾਹੀਦੀ ਹੈ ਤਾਂ ਕਿ ਕਦੇ ਵੀ ਕਿਸੇ ਦਾ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਆ ਉਹ ਉਸ ਦਾ ਸਾਥ ਦੇ ਕੇ ਉਸ ਦੀ ਇਮਾਨਦਾਰੀ ਤੇ ਆਪਣੀ ਇਮਾਨਦਾਰੀ ਨੂੰ ਜਾਗਰੂਕ ਕਰਨਾ ਚਾਹੀਦਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾਲ ਵੀ ਕੋਈ ਘਟਨਾ ਘਟਦੀ ਹੈ ਤੇ ਇਹੋ ਜਿਹੀਆਂ ਤਸਵੀਰਾਂ ਦੇਖ ਕੇ ਹੋ ਸਕਦਾ ਉਹਦਾ ਵੀ ਮਨ ਬਦਲ ਜਾਵੇ ਤੇ ਕਿਸੇ ਦੀ ਚੀਜ਼ ਵਾਪਸ ਕਰ ਦਿੱਤੀ ਜਾਵੇ।
ਜੀ, ਸਾਢੇ ਕੁ ਨੌ ਵਜੇ ਦੀ ਗੱਲ ਆ। ਇਹ ਗੁਲਸ਼ਨ ਕੁਮਾਰ ਜੀ ਸਾਡੇ ਨਾਲ ਆ, ਮੁਸਤਾਬਾਦ ਤੋਂ ਆਏ ਸਰ। ਇਹ ਕਿਤੇ ਸ਼ੋਪਿੰਗ ਕਰਕੇ ਬਾਜ਼ਾਰ ਵਿੱਚੋਂ ਆਏ ਸੀ, ਮੱਛੀ ਮਾਰਕੀਟ ਚੋਂ ਲੰਘ ਰਿਹਾ ਸੀ ਸਰ, ਤੇ ਇਹਨਾਂ ਦਾ ਸਰ ਅਚਾਨਕ ਪਰਸ ਅ, ਮੱਛੀ ਮਾਰਕੀਟ 'ਚ ਡਿੱਗ ਗਿਆ ਤੇ ਸਰ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਸਾਰੇ ਸਾਡੇ ਹੱਥ ਲੱਗ ਗਿਆ ਸਰ। ਉਹਦੇ ਵਿੱਚ ਵੇਖਿਆ ਤੇ ਪੱਚੀ ਤੋਂ ਤੀਹ ਹਜ਼ਾਰ ਰੁਪਿਆ ਅਮਾਉਂਟ ਹੈਗੀ ਸੀ ਤੇ ਇਹਨਾਂ ਦੇ sir I D proof, PAN card, Aadhaar card, ਬਾਕੀ ਸਰ ਇਹਨਾਂ ਦੀ ਆਰਸੀ ਵਗੈਰਾ ਵੀ ਹੈਗੀ, ਲਾਇਸੈਂਸ, ਡਰਾਈਵਿੰਗ ਲਾਇਸੈਂਸ ਵੀ ਵਿੱਚ ਸੀ ਤੇ ਡਾਲਰ ਵਗੈਰਾ ਵੀ ਹੈਗੇ ਸੀ। ਤੇ ਸਰ ਇਹਨਾਂ ਦਾ ਇਹਨਾਂ ਦੀ ਕਿਸਮਤ ਅੱਛੀ ਸੀ ਕਿ ਉਹਦੇ ਵਿੱਚ ਜਿਹੜਾ ਸੀ ਇਹਨਾਂ ਦਾ ਫੋਨ ਨੰਬਰ, ਇਹਨਾਂ ਦਾ ਵਿਜ਼ਿਟਿੰਗ ਕਾਰਡ ਜਿਹੜਾ ਸੀ, ਜਿਹੜਾ ਇਹ ਕੰਮ ਕਰਦੇ ਆ ਆਪਣਾ ਟ੍ਰੇਡਰ ਦਾ, ਉਹ ਮਤਲਬ ਕਿ ਵਿਜ਼ਿਟਿੰਗ ਕਾਰਡ ਹੈਗਾ ਸੀ। ਤੇ ਇਹਨਾਂ ਨੂੰ ਅਸੀਂ ਕਾਲ ਕਰਕੇ ਆਪਣੀ ਮਾਰਕੀਟ ਵਿੱਚ ਸੱਦਿਆ ਤੇ ਇਹਨਾਂ ਦਾ ਜਿਹੜਾ A to Z ਸਾਰਾ ਸਮਾਨ, ਪੈਸੇ ਜਿਹੜਾ ਵਾ, ਉਹ ਸਾਰੇ ਇਹਨਾਂ ਦੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਡਿੱਗੇ ਸੀ, ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰ ਦਿੱਤੇ।
ਇਹ ਮੇਰਾ ਬ੍ਰਦਰ ਹੈ ਛੋਟਾ, ਮੈਂ ਜਲੰਧਰ ਤੋਂ ਆਇਆ ਹੈ। ਮੇਰਾ ਨਾਮ ਕਮਲ ਕੁਮਾਰ ਹੈ, ਮੈਂ ਜਲੰਧਰ ਤੋਂ ਆਇਆ। ਮੈਂ ਇੱਥੇ ਆਪਣੇ ਸੰਜੋਤੀ ਤੇ ਆਇਆ ਸੀ ਤੇ ਮੈਂ ਸ਼ਾਮ ਨੂੰ ਇਹਦੇ ਕੋਲ ਆ ਗਿਆ। ਮੈਂ ਕਿਹਾ ਚਲੋ ਮੈਂ ਤੁਹਾਨੂੰ ਮਿਲਣ ਵਾਸਤੇ ਆ ਗਿਆ। ਅਸੀਂ ਇੱਥੇ ਸ਼ਾਪਿੰਗ ਕਰਨ ਆਏ ਸੀ। ਸ਼ਾਪਿੰਗ ਕਰਦੇ ਕਰਦੇ ਇਹਦਾ ਪਰਸ ਕਦੋਂ ਡਿੱਗ ਗਿਆ, ਸਾਨੂੰ ਵੀ ਨਹੀਂ ਪਤਾ ਚੱਲਿਆ। ਇਹ ਸਰ ਦਾ ਫੋਨ ਆਇਆ ਸਾਹਿਬ ਜੀ ਦਾ ਕਿ ਤੁਹਾਡਾ ਕੋਈ ਮਿਸਿੰਗ ਹੈ ਤੁਹਾਡਾ ਪ੍ਰੋਡਕਟ, ਮਤਲਬ ਤੁਸੀਂ ਇਹਨੇ ਜੇਬਾਂ ਜੁੱਬਾਂ ਦੇਖੇ ਤੇ ਆਪਣਾ ਪਰਸ ਹੈ ਨਹੀਂ ਸੀ। ਅਸੀਂ ਉਸੇ ਟਾਈਮ ਵਾਪਸ ਆਏ ਹਾਂ। ਐਜ਼ it ਸਾਨੂੰ ਉੱਦਾਂ ਦਾ ਉੱਦਾਂ ਹੀ ਪਰਸ ਸਾਨੂੰ ਮਿਲ ਗਿਆ। ਸਾਡੇ ਪੈਸੇ ਪੂਰੇ ਪੂਰੇ ਸੇਫ ਹੈ। ਸਾਡੇ driving licence, Aadhaar card, PAN card, purse ਵਿੱਚ ਜੋ ਜੋ ਸਮਾਨ ਸੀ ਸਾਰਾ ਸਾਨੂੰ ਇੱਦਾਂ ਹੀ ਮਿਲ ਗਿਆ। ਮੈਂ ਜਲੰਧਰੋਂ ਆਇਆ ਸੀ ਇਹਨੂੰ ਮਿਲਣ ਵਾਸਤੇ। ਅਸੀਂ ਇੱਦਾਂ ਹੀ ਘੁੰਮਣ ਆ ਗਏ। ਮੈਂ ਕਿਹਾ ਸ਼ਾਮ ਨੂੰ ਬੋਰ ਹੋ ਰਹੇ ਹਾਂ, ਚੱਲ ਆ ਯਾਰ ਤੇਰਾ ਸ਼ਹਿਰ ਦੇਖ ਕੇ ਆਈਏ। ਅਸੀਂ ਸ਼ਹਿਰ ਗੁਰਦਾਸਪੁਰ ਦੇਖਣ ਆ ਗਏ, ਘੁੰਮਣ ਆ ਗਏ। ਪਰ ਬਹੁਤ ਬਹੁਤ ਧੰਨਵਾਦ ਹੈ। ਇਹ ਆਮ ਆਦਮੀ ਦੇ ਬਹੁਤ ਹੀ ਇਮਾਨਦਾਰ, ਬਹੁਤ ਹੀ ਅ, ਮਤਲਬ ਜਾਗਰੂਕ ਔਰ ਬਹੁਤ ਹੀ ਵਧੀਆ ਵਰਕਰ ਨੇ ਜੀ।
ਕਿੱਦਾਂ ਦੇ ਲੱਗੇ ਗੁਰਦਾਸਪੁਰ ਵਾਲੇ?
ਬਹੁਤ ਵਧੀਆ ਜੀ, ਬਹੁਤ ਹੈ ਜੀ। ਅੱਜ ਬਹੁਤ ਖੁਸ਼ੀ ਆਈ ਕਿ ਇਮਾਨਦਾਰੀ ਹੰਡਰਡ ਪਰਸੈਂਟ ਹੈ।
ਮੇਰਾ ਭਾਈ ਗੁਲਸ਼ਨ ਕੁਮਾਰ ਨਾਮ ਆ, ਮੈਂ ਮੁਸਤਫਾ ਮੁਸਤਫਾਬਾਦ ਜੱਟਾਂ ਦਾ ਰਹਿਣ ਵਾਲਾ। ਮੈਂ ਫਿਸ਼ ਮਾਰਕੀਟ ਵਿੱਚੋਂ ਲੰਘ ਰਿਹਾ ਸੀਗਾ ਤੇ ਮੈਨੂੰ ਨਹੀਂ ਪਤਾ ਮੇਰਾ ਪਰਸ ਕਦੋਂ ਡਿੱਗਿਆ। ਮਤਲਬ ਘੱਟੋ ਘੱਟ ਪੱਚੀ ਤੀਹ ਤੋਂ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਮੇਰੇ ਪਰਸ ਵਿੱਚ ਸੀਗਾ ਔਰ ਔਰ ਮੈਨੂੰ ਇਹ ਵੀ ਨਹੀਂ ਪਤਾ ਵੀ ਕਦੋਂ ਡਿੱਗਿਆ। ਤੇ ਮੈਂ ਜਾਂਦਾ ਪਿਆ ਸੀਗਾ, ਮੈਨੂੰ ਕਾਲ ਆਈ ਇੱਕ ਬਹੁਤ ਹੀ ਰਿਸਪੈਕਟਿਡ ਭਾਜੀ,
ਰਿਸ਼ੀ ਭਾਈ।
ਹਾਂਜੀ, ਵਿੱਕੀ ਭਾਜੀ, ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਭਾਜੀ ਤੁਹਾਡਾ ਕੁਝ ਮਿਸ ਹੋਇਆ ਜਾਂ ਤੁਹਾਨੂੰ ਕੁਝ ਲੱਗਦਾ ਪਿਆ ਵੀ ਤੁਹਾਡਾ ਕੁਝ ਘਟਿਆ। ਇਸ ਕਰਕੇ ਮੈਂ ਆਪਣੇ ਜੇਬਾਂ 'ਤੇ ਹੱਥ ਮਾਰਿਆ ਤੇ ਮੈਨੂੰ ਇਹ ਮਹਿਸੂਸ ਹੋਇਆ ਵੀ ਮੇਰਾ ਪਰਸ ਗਾਇਬ ਆ, ਵੀ ਮੇਰਾ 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 ਪਰਸ ਡਿੱਗ ਚੁੱਕਾ। ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਮੇਰਾ ਪਰਸ ਮੇਰੀ ਜੇਬ 'ਚ ਨਹੀਂ ਹੈਗਾ। ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਉਹਦੇ ਵਿੱਚ ਕੀ ਸੀਗਾ। ਮੈਂ ਕਿਹਾ ਭਾਜੀ ਲਗਭਗ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਪਲੱਸ ਇੱਕ ਦੋ ਡਾਲਰ ਹੋਣਗੇ, ਜਿੱਦਾਂ ਕਿ ਭਰਾ ਨੇ ਗਿਫਟ ਕੀਤੇ ਹੁੰਦੇ ਆ ਉਹ ਹੋਣਗੇ। ਬਾਕੀ ਮੇਰਾ ਸਾਰੇ ਪ੍ਰੂਫ ਉਹਦੇ ਵਿੱਚ ਆ, ਲਾਇਸੈਂਸ ਹੋ ਗਿਆ, ਆਰ ਸੀ ਹੋ ਗਈ, ਸਕੂਟੀ ਦੀ ਆਰ ਸੀ ਹੋ ਗਈ ਤੇ ਆਧਾਰ ਕਾਰਡ, ਪੈਨ ਕਾਰਡ, ਸਭ ਕੁਝ ਉਹਦੇ ਵਿੱਚ ਹੀ ਹੈ ਭਾਜੀ। ਤੇ ਭਾਜੀ ਹੋਣੀ ਕਹਿੰਦੇ ਵੀ ਭਾਜੀ ਤੁਸੀਂ ਆਓ ਤੇ ਸਾਡੇ ਕੋਲ ਸਭ ਕੁਝ ਬਿਲਕੁਲ ਉੱਦਾਂ ਹੀ ਪਿਆ ਜਿੱਦਾਂ ਤੁਹਾਡਾ ਪਰਸ ਇੱਥੇ ਹੀ ਉੱਦਾਂ ਹੀ ਪਿਆ। ਉਹ ਮੈਂ ਉਹਨਾਂ ਦਾ thank you, ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਮੇਰਾ ਪਰਸ ਬਿਲਕੁਲ ਬਿਲਕੁਲ ਜਿੱਦਾਂ ਡਿੱਗਾ ਉੱਦਾਂ ਹੀ ਲੁਟਾਇਆ।